ਹੈਲੋ ਦੋਸਤੋ, welcome to my YouTube channel. ਆਪਾਂ ਅੱਜ ਪਹੁੰਚੇ ਹਾਂ ਵਿਆਹ ਲੁਧਿਆਣੇ ਮੁੱਲਾਂਪੁਰ ਰਿਸ਼ਤੇਦਾਰੀ 'ਚ ਤੇ ਵਿਆਹ ਦਾ ਪੂਰਾ ਮਾਹੌਲ ਬਣਿਆ ਹੋਇਆ। ਅੱਜ ਜਾਗੋ ਹੈ, ਜਾਗੋ ਦੀ ਵੀ ਵੀਡੀਓ ਦਿਖਾਵਾਂਗੇ ਹੁਣ, ਲਾਈਵ ਦਿਖਾਵਾਂਗੇ ਆਪਾਂ ਹੁਣ।
ਸਾਡੇ ਆਉਂਦੀਆਂ ਦੇ, ਸਾਡੇ ਆਉਂਦੀਆਂ ਦੇ ਸਗਨ ਮਨਾ ਦਾਰੀਏ, ਸਾਡੇ ਆਉਂਦੀਆਂ ਦੇ ਮਿੰਨੀ ਢੋਲਕੀ ਵਜਾ ਦਾਰੀਏ, ਸਾਡੇ ਆਉਂਦੀਆਂ।
ਇੱਧਰ ਆ ਜਾਓ, ਥੋੜਾ ਨੱਕ ਖੁੱਲ ਜੇ।
ਸਾਡੇ ਆਉਂਦੀਆਂ ਦੇ ਸਗਨ ਮਨਾ ਦਾਰੀਏ, ਸਾਡੇ ਆਉਂਦੀਆਂ ਦੇ। ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਥਾਪੇ ਤੇ ਤੇਲ ਚੋਂ ਨੀ ਆਏ ਤੇਰੇ ਮਾਪੇ ਨੀ। ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ।
ਦੇਸੀ ਜੱਟ ਚੈਨਲ ਵਾਲੇ ਵੀਰ ਸਾਡੇ ਨਾਲ।
ਤੇਲ ਚੋਂ ਨੀ ਆਏ ਤੇਰੇ ਵੀਰੇ ਨੀ, ਆ ਜਾ ਭੈਣੇ ਸਰ ਦਰ ਤੇ। ਤੇਲ ਚੋਂ ਨੀ ਭੈਣੇ ਆਏ ਤੇਰੇ ਵੀਰੇ ਨੀ, ਆ ਜਾ ਭੈਣੇ ਸਰ ਦਰ ਤੇ।
ਦੇਸੀ ਜੱਟ ਚੈਨਲ ਵਾਲੇ ਸਾਡੇ ਨਾਲ।
ਹੈਗਾ ਜੀ ਪੰਜਾਬੀ ਫੈਮਿਲੀ Rajia. ਪਰਾਂ ਨੂੰ ਹੋ ਜਾ ਮਿਲ ਲੈਣ ਦੇ, ਇਹ ਰਿਸ਼ਤਾ ਟੁੱਟਣ ਨਹੀਂ ਵਾਲਾ, ਪਰੇ ਨੂੰ ਹੋ ਜਾ ਮਿਲ ਲੈਣ ਦੇ।
ਗਾਓ ਜੀ, ਗਾਓ ਗਾਓ।
ਰਾਣੀ ਦਾ ਸੋਲ ਬੂਟੀਆਂ ਵਾਲਾ ਉੱਤੇ ਨਾਭਾ ਤੇ ਪਟਿਆਲਾ, ਪਰਾਂ ਨੂੰ ਹੋ ਜਾ ਮਿਲ ਲੈਣ ਦੇ। ਇਹ ਰਿਸ਼ਤਾ ਟੁੱਟਣ ਵਾਲਾ, ਪਰਾਂ ਨੂੰ ਹੋ ਜਾ ਮਿਲ ਲੈਣ ਦੇ। ਗੁੜ ਦੀ ਰੋੜੀ ਚਾਰੇ ਪੱਤੇ ਦੁੱਧ ਬਾਜ਼ਾਰੋਂ ਲਿਆ ਦੇ, ਅਸੀਂ ਕਿਹੜਾ ਨਿੱਤ ਆਉਣਾ।
ਆਜੋ ਮਾਤਾ ਜੀ, ਆਜੋ ਜੀ, ਦੋ ਦੋ ਜਣੇ ਆਈ ਚਲੋ।
ਨਾਨਕਾ ਮੇਲ ਜੀ।
ਆਜੋ ਵੀਰੇ, ਦੋ ਦੋ ਜਣੇ ਆਜੋ।
ਆ ਮੇਰੇ ਭਰਾ ਦਾ ਚੈਨਲ ਸਬਸਕ੍ਰਾਈਬ ਕਰਿਆ ਕਰੋ ਜੀ, ਵੱਧ ਤੋਂ ਵੱਧ ਸਪੋਰਟ ਦਿਆ ਕਰੋ। ਇੱਧਰ ਝਾਕ ਕੇ ਚੈਨਲ ਦਾ ਨਾਮ ਦੱਸ ਦੇ।
ਦੇਸੀ ਜੱਟ ਜੀ।
ਆ ਦੇਸੀ ਜੱਟ ਚੈਨਲ ਆ ਮੇਰੇ ਭਰਾ ਦੇ ਚੈਨਲ ਆ।
ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰ ਦਿਓ ਜੀ ਵੱਧ ਤੋਂ ਵੱਧ, ਨਵਾਂ ਹੀ ਨਵਾਂ ਚੱਲਿਆ।
ਕਰ ਦਾਂਗੇ ਜੀ ਮੈਂਸ਼ਨ।
ਹਾਂਜੀ, ਸਬਸਕ੍ਰਿਪਸ਼ਨ ਵਿੱਚ। ਆਹ ਦੇਖੋ ਜੀ ਮਾਮਾ ਸਾਹਿਬ।
ਆਜੋ ਜੀ, ਮਾਤਾ ਜੀ।
ਸਾਨੂੰ
ਆਜੋ ਵੀਰੇ।
ਅਸੀਂ ਤਾਂ ਬਦਲ ਬਣ ਜਾਣਾ, ਮਾਏ ਨੀ ਸਾਨੂੰ ਤਰਸੇਂਗੀ।
ਸਾਹਮਣੇ ਦੇਖ ਕੇ ਫੋਟੋ ਕਰਾ ਲਿਓ। ਆ ਦੇਖਿਓ ਜੀ। ਵੀਰੇ, ਨਾਲ ਹੋ ਜਾ ਮਾੜਾ ਜਿਹਾ। ਇੱਧਰ ਦੇਖਿਓ ਜੀ।
ਬਣੇ ਰਹੋ ਜੀ ਵਲੌਗ ਨਾਲ, ਬਾਕੀ ਤੁਹਾਨੂੰ ਫਿਰ ਦਿਖਾ।
ਨਾਲ ਆਜੋ, ਨਾਲ ਆਜੋ।
ਬਸ ਸਤਿ ਸ੍ਰੀ ਅਕਾਲ।
ਆਜੋ ਭੈਣੇ, ਆਜੋ ਭੈਣੇ, ਫੋਟੋ ਕਰਾ ਲਓ। ਆ ਦੇਖਿਓ ਸਾਹਮਣੇ, ਨਾਲ ਨੂੰ ਹੋ ਜਾ ਮਾੜਾ ਜੀ। ਆ ਦੇਖਿਓ ਜੀ, ਨਾਲ ਨਾਲ। ਆ ਦੇਖਿਓ ਸਾਹਮਣੇ ਇੱਧਰ ਜੀ। ਠੀਕ ਹੈ।
ਮੇਰੇ ਮਾਮੇ ਦੀ ਕੁੜੀ ਆਈ।
ਕੰਨਾਂ ਵਿੱਚ ਵਾਲੇ ਪਾਏ ਟੁੱਟੂ ਟੁੱਟੂ ਕਰਦੇ, ਸੋਹਣੇ ਨਾਲ ਮੇਰੀ ਬਾਹੇ ਟੁੱਟੂ ਟੁੱਟੂ ਕਰਦੇ, ਸੋਹਣੇ ਨਾਲ ਮੇਰੀ ਬਾਹੇ ਟੁੱਟੂ ਟੁੱਟੂ ਕਰਦੇ। ਮੈਂ ਕਹਿੰਦੀ ਹੋਰ ਕਰਾ ਦੇ, ਹੋਰ ਕਰਾ ਦੇ, ਸੋਟੀ ਚੱਕਦਾ ਬੈਠ ਕੇ ਦੀ ਸਾਨੂੰ ਕੋਟੇ ਕੋਟੇ ਚਾ, ਸਾਨੂੰ ਕੋਟੇ ਕੋਟੇ ਚਾ।
ਮੇਰੇ ਮਾਮੇ ਦੀ ਕੁੜੀ ਆਈ।
ਆਪ ਸੁਨਿਆਰੇ ਕੋਲੋਂ ਨੱਤੀਆਂ ਕਰਾ ਲੀਆਂ। ਸਾਨੂੰ ਵੀ ਕਰਾ ਦੇ ਸਖੀ ਮੁੰਡਿਆ। ਨੱਚੀ ਮੁੰਡਿਆ। ਸੜਕਾਂ ਸਾਫ਼ ਕਰੋ, ਸੜਕਾਂ ਸਾਫ਼ ਕਰੋ, ਨੀ ਸੜਕਾਂ ਸਾਫ਼ ਕਰੋ, ਸੜਕਾਂ ਸਾਫ਼ ਕਰੋ, ਸਾਡੇ ਨਾਨਕਾ ਮੇਲ ਨੇ। ਨਾਲੇ ਮਾਰੀ ਜਾਵੇ ਲੈ, ਮਾਰੀ ਜਾਵੇ ਲੈ, ਨਾਲੇ ਕਰਦਾ ਬਲੈਕ, ਨਾਲੇ ਮਾਰੀ ਜਾਵੇ ਲੈ, ਨਾਲੇ ਕਰਦਾ ਬਲੈਕ, ਮਾਰੀ ਜਾਵੇ ਲੈ, ਨਾਲੇ ਕਰਦਾ ਬਲੈਕ। ਮੇਰਾ ਨੱਚਦੀ ਦਾ ਤੇਰੇ ਤੁਹਾਡਾ ਬੱਟਾ ਲੈ ਗਿਆ। ਤੇਰੇ ਮਾਪਿਓ ਸਾਨੂੰ ਜਨਮ ਦਿੱਤਾ ਏ।
ਹਾਂ।
ਖੱਟੀ ਲੱਸੀ ਦਾ ਕੀ ਪੀਣਾ? ਖੱਟੀ ਲੱਸੀ ਦਾ ਕੀ ਪੀਣਾ? ਖੱਟੀ ਲੱਸੀ ਦਾ ਕੀ ਪੀਣਾ? ਥੋੜਾ ਪਾਣੀ ਪਾਵਾਂਗੇ, ਝੁੰਬਰ ਪਾ ਭੈਣੇ, ਲਹਿੰਗਾ ਹੋਰ ਲਿਆਵਾਂਗੇ। ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ। ਅੱਜ ਲੱਗ ਜੂ ਪਤਾ, ਲੱਗ ਜੂ ਪਤਾ, ਤੂੰ ਨੱਚ ਬਰੋਬਰ ਮੇਰੇ ਤੇਰਾ।
ਦੇਖੋ ਜੀ, ਬਟਨੇ ਦੀ ਰਸਮ ਚੱਲ ਰਹੀ ਆ।